ਦਿਓ। ਇਹ ਇੱਥੋਂ ਨਿਕਲੇਗਾ ਉਹ ਕ- ਇਹਦੇ ਕੋਲੋਂ ਮੁੰਡਾ। ਅਸੀਂ ਇੰਨਾ ਡਰ ਮੁੱਕ ਗਿਆ, ਕੈਮਰੇ ਲੱਗੇ ਨੇ ਭੈਣ, ਫੇਰ ਫੇਰ ਤੁਹਾਡੇ ਤੋਂ ਬੜੀ ਜਾਂਦੇ ਨੇ।
ਨਸ਼ਾ ਅੰਕਲ ਜੀ, ਨਸ਼ਾ ਨਸ਼ਾ।
ਇਹ ਆ ਜੇ, ਇਹ ਆ ਗਿਆ ਜੀ ਇਹ।
ਲੱਗ ਗਿਆ ਨਾ ਪਾਸ।
ਰੋਕਾਂ ਇਹਨੂੰ?
ਹਾਂਜੀ।
ਹਾਂਜੀ ਹਾਂਜੀ, ਰੋਕ ਦਿੰਦੇ ਆ, ਕੋਈ ਨਹੀਂ, ਤੁਸੀਂ ਪਹਿਲਾਂ ਵੀਡੀਓ ਅੱਛਾ।
ਹੈ ਵੀ ਹਲਕੀ ਵਾਲਾ।
ਹਲਕੀ ਹਲਕੀ ਨਹੀਂ ਹੈ। ਬੈਕ ਜਾਓ ਅੰਕਲ ਜੀ ਮਾੜਾ ਜਿਹਾ।
ਇਹ ਠਹਿਰ ਜਾਓ, ਹੀ ਕਰਦੇ ਆ ਨਾ, ਚਾਰ ਕੈਮਰਿਆਂ ਦੇ ਉੱਤੇ ਹੀ ਕਰ ਦਿੰਦੇ ਆ।
ਟਾਈਮ ਦੇ ਵਿੱਚ।
ਆਹੋ, ਸੈੱਲ ਸੁਲ ਪੈਣ ਵਾਲੇ ਹੋਣੇ ਨਾ।
ਸੈੱਲ ਪੈਣ ਵਾਲਾ ਕੈਮਰੇ ਦਾ, ਉਹਦੇ ਕਰਕੇ ਨਾ ਇਹ ਪਿੱਛੇ ਜਾ ਰਿਹਾ ਟਾਈਮ ਦੇ ਰਿਹਾ। ਅਸੀਂ ਤਾਂ ਪਹਿਲਾਂ ਭੁਲੇਖਾ ਸਾਨੂੰ ਵੀ ਲੱਗ ਗਿਆ, ਅਸੀਂ ਜਿਉਂ ਲ- ਅਗਲੇ ਨੂੰ ਵੇਖਣ, ਫਿਰ ਮੈਂ ਕਿਹਾ ਯਾਰ ਟਾਈਮ ਹੀ ਗਲਤ ਦੇ ਰਿਹਾ। ਇਹ ਆ ਗਿਆ ਇਹ।
ਉਹ ਆ ਗਿਆ, ਆਪਾਂ ਬੰਦਾ ਤੇ ਆਈ। ਹਾਂਜੀ ਭਾਜੀ।
ਇਹਦੇ ਲਾ ਦੇ।
ਮੈਂ ਵੀ
ਇਹ ਪੀਲੀ ਤੇ ਹਰੀ ਜਿਹੀ
ਹੈ ਵੀ।
ਮੈਂ ਚੱਲਿਆ ਘਰ।
ਭੈਣ ਦੇ ਮਿੰਟ ਚੜ ਗਿਆ।
ਦੇਖ ਸਕਦੇ ਹੋ ਘਰ ਦੇ ਤੁਸੀਂ ਲਾ ਦੇ ਸਕਦੇ ਹੋ ਘਰ ਦੇ ਇੱਕ।
ਗੋਲਡ ਵਗੈਰਾ ਕਿੱਥੇ ਪਿਆ ਜੀ? ਕੈਸ਼ ਵਗੈਰਾ ਅਲਮਾਰੀ 'ਚ ਪਿਆ ਜੀ ਸਾਰਾ ਕੁਝ?
ਅਲਮਾਰੀ ਜੋ ਛੋਟੇ ਖਾਨੇ ਚੋਂ ਕੱਢ ਕੇ ਲੈ ਗਏ, ਸਾਫ ਸਾਰੀ ਕੀਤੀ ਵੀ ਸਾਫ ਭਾਨ ਸੀ ਸਾਰਾ, ਉਹ ਵੀ ਲੈ ਗਏ ਜੋ ਵੀ ਹੈਗਾ ਸੀ, ਉਹਨਾਂ ਨੂੰ ਕੁਛ ਮਤ ਛੱਡਿਆ ਨਹੀਂ ਹੈਗਾ ਉਹਨਾਂ ਨੇ। ਇਸ ਰੋਡ ਦੇ ਹਸਪਤਾਲ।
ਮੈਂ ਕਿ ਦਵਾਈ ਲੈਣ ਕੇ ਬਾਅਦ ਦੁਕਾਨ ਹੋ ਗਈ।
ਹਾਂ ਜੀ, ਬਾਹਰ।
ਦਵਾਈ।
ਤੁਹਾਡਾ ਜੀ?
ਮੇਰਾ ਨਾਮ ਰਾਜ ਕੁਮਾਰ ਹੈ।
ਕਿਹੜੀ ਜਗ੍ਹਾ ਤੋਂ?
ਇਹ ਦਰਬਾਰ ਨਗਰ ਐਕਸਟੈਂਸ਼ਨ।
ਸਰ, ਕੀ ਮਾਮਲਾ ਕੀ ਹੋਇਆ ਸਾਰਾ ਦੱਸ ਦਿਓ।
ਮਾਮਲਾ ਇਹ ਹੋਇਆ ਕਿ ਅਸੀਂ ਦਵਾਈ ਲੈਣ ਗਏ ਘਰਦਿਆਂ ਦੀ, ਸਾਢੇ ਦਸ ਵਜੇ ਗਏ ਆ, ਤਿੰਨ ਵਜੇ ਆਏ ਆ।
ਅੱਛਾ ਜੀ।
ਆਉਣ ਤੇ ਦੇਖਿਆ ਵੀ ਸਾਡੇ ਮਤਲਬ ਚੋਰੀ ਹੋ ਗਈ ਹੈ ਸਾਨੂੰ ਮਤਲਬ।
ਤੁਹਾਨੂੰ ਕਦੋਂ ਜਾਣਕਾਰੀ ਮਿਲੀ?
ਸਾਨੂੰ ਜਾਣਕਾਰੀ ਆਂਦੇ ਮਿਲ ਗਈ ਤਿੰਨ ਵਜੇ।
ਹੂੰ।
ਤੇ ਜਦੋਂ ਆਇਆ ਤਿੰਨ ਵਜੇ ਸਾਨੂੰ ਜਾਣਕਾਰੀ ਮਿਲ ਗਈ।
ਤੇ ਦੇਖਿਆ ਘਰ ਦੇ ਤਾਲੇ ਵਗੈਰਾ ਟੁੱਟੇ ਪਏ ਜਦੋਂ?
ਤਾਲਾ ਮਤਲਬ ਸਾਡਾ ਦੇਖੋ ਜੀ, ਅਸੀਂ ਬਾਹਰ ਤਾਲਾ ਲਾਇਆ ਸੀ, ਅੰਦਰੋਂ ਅਸੀਂ ਅਪਾਨ ਕੇ ਅੰਦਰ ਵੜੇ ਆ ਤੇ ਨਾਲ ਹੀ ਆਪਣਾ ਦੇਖੀ ਅਲਮਾਰੀ ਸਾਡੀ ਖੁੱਲੀ ਪਈ ਹੈ।
ਹੂੰ। ਹੂੰ। ਕਿੰਨਾ ਕੁ ਕੈਸ਼, ਕਿੰਨਾ ਗੋਲਡ ਜੋ ਲੈ?
ਕੈਸ਼ ਲਗਭਗ ਤੁਹਾਨੂੰ ਦੱਸਿਆ ਕਿ ਸਾਡਾ ਸੱਤ ਕੁ ਲੱਖ ਰੁਪਏ ਦਾ, ਛੇ ਸੱਤ ਲੱਖ ਰੁਪਏ ਦਾ ਨੁਕਸਾਨ ਹੋਇਆ।
ਠੀਕ ਹੈ, ਗੋਲਡ ਕਿੰਨਾ?
ਸਾਡਾ ਗੋਲਡ ਪੰਜ ਛੇ ਤੋਲੇ ਸੋਨਾ ਸੀ ਤੇ ਕੁਝ ਕੈਸ਼ ਸੀ।
ਹੂੰ। ਕੋਈ ਸੀਸੀਟੀਵੀ ਫੋਟੋ ਜੇ ਆਈ ਕੈਮਰੇ 'ਚ ਕੋਈ ਫੋਟੋ?
ਕੈਮਰੇ 'ਚ ਫੋਟੋ ਉੱਧਰ ਆਈ ਹੈ, ਦੇਖ ਲਈ।
ਹੂੰ। ਨਜ਼ਰ ਆ ਰਿਹਾ ਬੰਦੇ ਉੱਤੇ ਬਾਹਰ?
ਹਾਂ, ਬੰਦਾ ਨਜ਼ਰ ਆ ਰਿਹਾ, ਉਹ ਉਹ ਜਿਹੜਾ ਬੋਰੀ ਚੱਕੀ।
ਇਸ ਸੰਬੰਧੀ ਤੁਸੀਂ ਪੁਲਿਸ ਨੂੰ ਸ਼ਿਕਾਇਤ ਕਰਤੀ ਜੀ?
ਪੁਲਿਸ ਨੂੰ ਸ਼ਿ- ਸ਼ਿਕਾਇਤ ਕੀਤੀ।
ਕਿਹੜਾ ਥਾਣਾ ਕਿਹੜਾ ਪੈਂਦਾ ਜੀ?
ਥਾਣਾ ਬਾਬਾ ਖੇਲ ਪੈਂਦਾ ਜੀ।
ਠੀਕ ਹੈ ਜੀ।
ਉਹਨਾਂ ਨੇ ਫੋਟੋ ਹੀ ਉਹਨਾਂ ਕੋਲ ਆ ਗਈ ਪੂਰੀ।
ਠੀਕ ਹੈ ਜੀ।
ਇਹ ਹੁਣ ਉਹਨਾਂ ਦਾ ਕੰਮ ਹੈ ਫੜਨਾ ਨਾ ਫੜਨਾ, ਉਹਨਾਂ ਦਾ ਕੰਮ ਹੈ।
ਠੀਕ ਹੈ ਜੀ, ਓਕੇ। ਨਾਮ ਆਪਣਾ ਜੀ?
ਮੇਰਾ ਨਾਮ ਇੱਥੇ ਬਰਜਿੰਦਰ ਕੁਮਾਰ, ਬਸਤੀ ਬਾਬਾ ਖੇਲ।
ਜੀ ਜੀ ਵਰਜਿੰਦਰ ਜੀ, ਕੀ ਮਾਮਲਾ ਕੀ ਹੈ ਸਰ, ਸਾਰਾ ਦੱਸਿਓ ਬਰੀਕੀ ਨਾਲ।
ਮਾਮਲਾ ਜੀ, ਇੱਥੇ ਸੱਤ ਸੌ ਅੱਸੀ ਦਿਲਬਾਗ ਨਗਰ ਕੋਠੀ ਦੇ ਵਿੱਚ ਚੋਰੀ ਹੋ ਗਈ ਹੈ।
ਜੀ।
ਚਾਰ ਕੁ ਤੋਲੇ ਸੋਨਾ ਤੇ ਚਾਲੀ ਹਜ਼ਾਰ ਰੁਪਏ।
ਜੀ ਹੂੰ
ਆਹ ਕਾਗਜ਼ ਚੁਗਣ ਵਾਲਾ ਕੋਈ ਬੰਦਾ ਕੰਧ ਟੱਪ ਕੇ ਲੈ ਗਿਆ।
ਕੋਈ ਸੀਸੀਟੀਵੀ ਫੋਟੋ ਵਗੈਰਾ ਇਸ ਸਾਹਮਣੇ ਸਰ?
ਹਾਂਜੀ, ਸੀਸੀਟੀਵੀ ਫੁਟੇਜ ਆਈ ਹੈ।
ਠੀਕ ਹੈ ਜੀ।
ਵੈਰੀਫਾਈ ਕਰਦੇ ਹਾਂ, ਜਦੋਂ ਪਤਾ ਲੱਗਾ ਫਿਰ ਕਾਰਵਾਈ ਕਰਦੇ।
ਠੀਕ ਹੈ ਸਰ।